ਅਸੀਂ ਕਿਹਾ ਵੀ ਠੀਕ ਹੈ, ਇੱਕ ਮੁੱਖ ਮੰਤਰੀ ਕਹਿੰਦਾ ਆ ਵੀ ਮੇਰੇ ਤੇ ਵਿਸ਼ਵਾਸ ਕਰੋ ਬਈ ਮੈਂ ਮਤਲਬ ਅਸੀਂ ਭਾਵੇਂ ਉਹਨਾਂ ਨੂੰ ਇਹ ਵੀ ਗੱਲ ਕਹੀ ਬਈ ਤੁਸੀਂ ਪਹਿਲਾਂ ਤਿੰਨ ਵਾਰੀ ਸਮਾਂ ਦੇ ਕੇ ਸਾਡੇ ਨਾਲ ਗੱਲ ਨਹੀਂ ਕੀਤੀ, ਬਈ ਸਾਡਾ ਜਿਹੜਾ ਆ ਇਤਰਾਜ਼ ਆ ਇਹ, ਪਰ ਕਹਿੰਦਾ ਹੁਣ ਮੇਰੇ ਤੇ ਵਿਸ਼ਵਾਸ ਕਰੋ ਬਈ ਮੈਂ ਜਿਹੜਾ ਆ ਤੁਹਾਡੇ ਨਾਲ ਗੱਲ ਕਰਾਂਗਾ, ਖੁੱਲੇ ਸੁਭਾਅ ਨਾਲ ਗੱਲ ਕਰਾਂਗਾ। ਜਦੋਂ 25 ਤਰੀਕ ਆਈ ਹੈ, ਉਦੋਂ ਫੇਰ ਉਹਨਾਂ ਨੇ ਜਿਹੜਾ ਸਮਾਂ ਬਦਲ ਦਿੱਤਾ, 2 ਅਗਸਤ ਦਾ ਸਮਾਂ ਦੇ ਦਿੱਤਾ। ਜਦੋਂ 2 ਅਗਸਤ ਦਾ ਸਮਾਂ ਆਇਆ, ਇੱਕ ਦਿਨ ਪਹਿਲਾਂ ਸਾਡੇ ਕੋਲ ਮੈਸੇਜ ਆ ਗਿਆ, ਲੈਟਰ ਆ ਗਿਆ, ਬਾਈ ਇਹ ਜਿਹੜੀ ਅੱਜ ਦੀ ਵੀ ਮੀਟਿੰਗ ਕੈਂਸਲ ਹੈ, 22 ਅਗਸਤ ਨੂੰ ਮੀਟਿੰਗ ਕੀਤੀ ਜਾਵੇਗੀ। ਔਰ ਸਾਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਬਈ ਇਹ ਲਾਰੇ ਲਾਣਾ ਚਾਹੁੰਦੀ ਹੈ ਸਰਕਾਰ, ਕਿਉਂਕਿ ਹੋਰ ਜਿਮਨੀ ਚੋਣਾਂ ਆ ਰਹੀਆਂ ਨੇ। ਇਹਨਾਂ ਨੇ ਕਹਿਣਾ ਆ ਵੀ ਲਾਰੇ ਲਾ ਕੇ ਵੀ ਹੁਣ ਜਿਮਨੀ ਚੋਣਾਂ ਆ ਗਈਆਂ ਬਾਈ, ਇਸ ਕਰਕੇ ਮੈਂ ਜਿਮਨੀ ਚੋਣਾਂ ਦੇ ਬਾਅਦ ਤੁਹਾਡੇ ਨਾਲ ਗੱਲ ਕਰਾਂਗਾ। ਅਸੀਂ ਇਹ ਫੈਸਲਾ ਸਾਂਝੇ ਫਰੰਟ ਨੇ ਕੀਤਾ ਆ ਬਾਈ ਜਿਹੜੀ ਸਰਕਾਰ ਦੀ ਜਿਹੜੀ ਲਾਰਿਆਂ ਦੀ ਪੰਡ ਹੈ, ਝੂਠ ਦੀ ਪੰਡ ਹੈ, ਆਪਾਂ ਚੁਰਾਹਿਆਂ 'ਚ ਜਿਹੜੀ ਫੂਕਣੀ ਆ ਇਹ ਸਰਕਾਰ ਦੀ। ਇਸ ਲਈ ਅੱਜ ਆਪਾਂ ਇਹ ਝੂਠੀ ਲਾਰਿਆਂ ਦੀ ਜਿਹੜੀ ਪੰਡ ਜਿਹੜੀ ਫੂਕਣ ਵਾਸਤੇ ਇੱਥੇ ਪਹੁੰਚੇ ਆ। ਸਾਰਿਆਂ ਨੇ ਇਸ ਲਈ ਆਪਣਾ ਪੂਰਾ ਯੋਗਦਾਨ ਪਾਇਆ ਆ। ਸੋ ਮੈਂ ਇਸ ਕਰਕੇ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ, ਆਪਾਂ ਡਿਸਿਪਲਨ ਦਾ ਸਾਥ ਦਿੰਦੇ ਹੋਏ ਬਾਈ ਉੱਥੇ ਆਪਾਂ ਨੇ ਲਾਰਿਆਂ ਦੀ ਪੰਡ ਫੂਕਣੀ ਹੈ। ਅੱਜ ਸਾਡੇ ਕੁਝ ਜਿਹੜੇ ਅਹੁਦੇਦਾਰ ਹੈ, ਕਨਵੀਨਰ ਸਾਥੀ ਖੜੇ ਹੈ, ਆ ਬਿਜਲੀ ਬੋਰਡ ਦੇ ਸਾਡੇ ਆਗੂ ਸਾਥੀ ਮਹਿੰਦਰ ਸਿੰਘ ਜੀ ਖੜੇ ਹੈ, ਹੋਰ ਸੁਰਮੁਖ ਜੀ ਖੜੇ ਹੈ, ਬਿਜਲੀ ਬੋਰਡ ਦੀ ਜਿਹੜੀ ਜਥੇਬੰਦੀ ਹੈ ਟੈਕਨੀਕਲ ਸਰਵਿਸ ਯੂਨੀਅਨ ਦੇ ਇਹ ਕਾਫੀ ਸਾਥੀ ਜਿਹੜੇ ਆ ਇਹ ਵੀ ਆਏ ਆ। ਹੋਰ ਵੀ ਮੈਂ ਨਾਂ ਕਿਹਨਾਂ ਕਿਹਨਾਂ ਦਾ ਲਵਾਂ, ਕਰਤਾਰਪਾਲ ਜੀ ਵੀ ਖੜੇ ਆ, ਹੋਰ ਵੀ ਖੜੇ ਆ। ਬਈ ਆਪਾਂ ਸਾਰਿਆਂ ਨੇ ਜਿਹੜਾ ਹੈ ਇਸ ਗੱਲ ਦਾ ਫੈਸਲਾ ਕੀਤਾ ਸੀਗਾ ਵੀ ਆਪਾਂ ਨੇ ਅੱਜ ਜਿਹੜਾ ਆ ਚੋਣ ਜਾਬਤਾ ਲਾਗੂ ਲੱਗਿਆ ਹੋਇਆ ਵਾ, ਵੀ ਇਸ ਕਰਕੇ ਮੈਂ ਐਲਾਨ ਨਹੀਂ ਕਰ ਸਕਦਾ। ਬਈ ਮੈਂ ਤੁਹਾਨੂੰ 25 ਤਰੀਕ ਦਾ ਪੰਜਾਬ ਭਵਨ ਦਾ ਸਮਾਂ ਦਿੰਦਾ ਆ ਔਰ ਉੱਥੇ ਖੁੱਲ੍ਹ ਕੇ ਵਿਚਾਰਾਂ ਕਰਾਂਗੇ, ਉੱਥੇ ਐਲਾਨ ਵੀ ਕਰਾਂਗੇ। ਪਰ ਅਸੀਂ ਕਿਹਾ ਵੀ ਠੀਕ ਹੈ, ਇੱਕ ਮੁੱਖ ਮੰਤਰੀ ਕਹਿੰਦਾ ਆ ਵੀ ਮੇਰੇ ਤੇ ਵਿਸ਼ਵਾਸ ਕਰੋ ਬਈ ਮੈਂ ਮਤਲਬ ਅਸੀਂ ਭਾਵੇਂ ਉਹਨਾਂ ਨੂੰ ਇਹ ਵੀ ਗੱਲ ਕਹੀ ਬਈ ਤੁਸੀਂ ਪਹਿਲਾਂ ਤਿੰਨ ਵਾਰੀ ਸਮਾਂ ਦੇ ਕੇ ਸਾਡੇ ਨਾਲ ਗੱਲ ਨਹੀਂ ਕੀਤੀ, ਬਈ ਸਾਡਾ ਜਿਹੜਾ ਆ ਇਤਰਾਜ਼ ਆ ਇਹ, ਪਰ ਕਹਿੰਦਾ ਹੁਣ ਮੇਰੇ ਤੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।